S G P C ਦੀ ਕੋਰ ਕਮੇਟੀ ਦੀ ਮੀਟਿੰਗ ਗੁਰਦੁਆਰਾ ਸ੍ਰੀ ਦੇਗਸਰ ਸਾਹਿਬ ਕਟਾਣਾ ਦੋਰਾਹਾ ਵਿਖੇ ਪ੍ਰਧਾਨ avtar singh makkar ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਕਮੇਟੀ ਦੇ ਮੌਜੂਦਾ ਕੰਮਾਂ ਕਾਰਾਂ ਅਤੇ ਸਿੱਖਾਂ ਦੇ ਗੰਭੀਰ ਮੁੱਦਿਆਂ ਤੇ ਵਿਚਾਰਾਂ ਹੋਈਆਂ ਅਤੇ ਇਸ ਦੌਰਾਨ ਅਮਰੀਕਾ ਵਿੱਚ ਸ਼੍ਰੋਮਣੀ ਕਮੇਟੀ ਨੂੰ ਦਾਨ ਵਜੋਂ ਮਿਲੀ ਜ਼ਮੀਨ ਬਾਰੇ ਵੀ ਪੱਤਰਕਾਰਾਂ ਨੂੰ ਚਾਨਣਾ ਪਾਇਆ ਗਿਆ। ਦੁਰਾਹਾ ਦੇ ਕਟਾਣਾ ਸਾਹਿਬ ਗੁਰਦੁਆਰੇ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਵਿੱਚ ਕਸ਼ਮੀਰ ਦੇ ਸ਼ੋਪੀਆਂ ਵਿੱਚ ਸਥਿਤ ਗੁਰਦੁਆਰਾ ਸਾਹਿਬ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕਰਕੇ ਭੰਨਤੋੜ ਕਰਨ ਅਤੇ ਉੱਥੇ ਵਸਦੇ ਪੰਜ ਸਿੱਖ ਪਰਿਵਾਰਾਂ ਨਾਲ ਦੁਰਵਿਵਹਾਰ ਕਰਨ ਦੀ ਘਟਨਾ ਦੀ SGPC ਦੇ ਪ੍ਰਧਾਨ avtar singh makkar ਨੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਅਤੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਅਪੀਲ ਕੀਤੀ ਹੈ ਕਿ ਜੰਮੂ ਕਸ਼ਮੀਰ ਵਿੱਚ ਵਸਦੇ ਸਮੁੱਚੇ ਸਿੱਖ ਪਰਿਵਾਰਾਂ ਅਤੇ ਸਿੱਖ ਜਾਇਦਾਦਾਂ ਦੀ ਪਹਿਲ ਦੇ ਆਧਾਰ ਤੇ ਹਿਫਾਜ਼ਤ ਕੀਤੀ ਜਾਵੇ।
ਤੇ ਪੰਜ ਸਿੱਖਾਂ ਨੂੰ ਵੱਢ ਕੱਢ ਕੇ ਉਹਨਾਂ ਨੇ ਕਿਹੜਾ ਮਾਰਕਾ ਮਾਰ ਲਿਆ? ਸੋ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨ ਔਰ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਵਾੜਨ ਔਰ ਜਿਹੜੇ ਲੋਕ ਸ਼ਰਾਰਤੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣ। ਇਹ ਸਾਡੀ ਮੰਗ ਹੈ ਉਹਨਾਂ ਦੇ ਮੁਸਲਮਾਨ ਆਗੂਆਂ ਕੋਲੋਂ ਵੀ, ਚਾਹੇ ਗਿਲਾਨੀ ਸਾਹਿਬ ਨੇ ਤੇ ਚਾਹੇ ਮੀਰਵਾਇਜ਼ ਨੇ। ਔਰ ਮੈਂ ਅੱਗੇ ਵੀ ਪਿੱਛੇ ਵੀ ਤਿੰਨ ਸਾਲ ਪਹਿਲਾਂ ਇਸੇ ਤਰ੍ਹਾਂ ਦੀ ਘਟਨਾ ਘਟੀ ਸੀਗੀ, ਉਦੋਂ ਵੀ ਮੈਂ ਗਿਆ ਸੀਗਾ ਔਰ ਜਾ ਕੇ ਅਸੀਂ ਮੰਗ ਕੀਤੀ ਸੀ ਉਹਨਾਂ ਤੋਂ ਔਰ ਉਹ ਮਸਲਾ ਉਦੋਂ ਸਾਰਟ ਆਊਟ ਹੋ ਗਿਆ ਸੀ ਔਰ ਆਰਾਮ ਸ਼ਾਂਤੀ ਨਾਲ ਕੰਮ ਚੱਲਦਾ ਰਿਹਾ। ਇਹ ਇਕੱਲਾ ਇਸੇ ਥਾਂ ਤੇ ਹੋਇਆ।
ਹਰਿਆਣਾ ਦੇ ਪੀੜਤ ਸਿੱਖ ਕਿਸਾਨਾਂ ਬਾਰੇ ਗੱਲਬਾਤ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ avtar singh makkar ਨੇ ਕਿਹਾ ਕਿ ਪੀੜਤ ਕਿਸਾਨਾਂ ਦੀ ਹਰੇਕ ਪੱਖੋਂ ਮਦਦ ਕੀਤੀ ਜਾਵੇਗੀ ਅਤੇ ਲੋੜ ਅਨੁਸਾਰ ਕਿਸਾਨਾਂ ਨੂੰ ਦਵਾਈਆਂ, ਬਿਜਲੀ ਵਾਸਤੇ ਜਨਰੇਟਰ ਤੋਂ ਇਲਾਵਾ ਖਾਣ ਪੀਣ ਦਾ ਸਮਾਨ ਮੁਹੱਈਆ ਕਰਵਾਇਆ ਜਾਵੇਗਾ।
ਇਸ ਦੇ ਬਾਵਜੂਦ ਇੱਕੀ ਲੱਖ ਰੁਪਇਆ ਅਸੀਂ ਹੋਰ ਉਹਨਾਂ ਦੀ ਦੀ ਸਹਾਇਤਾ ਲਈ ਅਸੀਂ ਜਿਹੜਾ ਪਾਸ ਕੀਤਾ, ਉਹ ਅਸੀਂ ਜਿਹੜਾ ਉਹਨਾਂ ਨੂੰ ਦੇਣ ਜਾ ਰਹੇ ਹਾਂ ਪਰਿਵਾਰਾਂ ਨੂੰ। ਔਰ ਮੈਨੂੰ ਸਾਨੂੰ ਇਹ ਅਹਿਸਾਸ ਹੋ ਰਿਹਾ ਕਿ ਹਰਿਆਣਾ ਸਰਕਾਰ ਉਹਨਾਂ ਦਾ ਮਸਲਾ ਜਿਹੜਾ ਉਹ ਹੱਲ ਕਰਨ ਲਈ ਗੰਭੀਰਤਾ ਨਾਲ ਉਹਨੇ ਵਿਚਾਰ ਕੀਤਾ ਔਰ ਅੱਜ ਅਸੈਂਬਲੀ ਦੇ ਵਿੱਚ ਸ਼ਾਇਦ ਉਹਨਾਂ ਨੇ ਬਿੱਲ ਕਰਤਾ ਹੋਵੇ, ਤੇ ਜੇ ਕਰਤਾ ਤੇ ਬਹੁਤ ਅੱਛੀ ਗੱਲ ਹੈ, ਅਸੀਂ ਉਹਦਾ ਸਵਾਗਤ ਕਰਾਂਗੇ।
ਇਸ ਦੌਰਾਨ ਸ਼੍ਰੋਮਣੀ ਕਮੇਟੀ ਪ੍ਰਧਾਨ avtar singh makkar ਨੇ ਦੱਸਿਆ ਕਿ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਸ਼੍ਰੋਮਣੀ ਕਮੇਟੀ ਨੂੰ ਤੇਰਾਂ ਏਕੜ ਤੋਂ ਵੱਧ ਜ਼ਮੀਨ ਦਾਨ ਵਜੋਂ ਪ੍ਰਾਪਤ ਹੋਈ ਹੈ ਅਤੇ ਇਸ ਜ਼ਮੀਨ ਦੇ ਕਾਗਜ਼ ਪੱਤਰ ਸ਼੍ਰੋਮਣੀ ਕਮੇਟੀ ਦੇ ਨਾਮ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਇਸ ਜਗ੍ਹਾ ਉੱਤੇ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸਿੱਖ ਮਿਸ਼ਨ ਬਣਾਉਣ ਜਾ ਰਹੀ ਹੈ, ਜਿਸ ਨਾਲ ਪੂਰੇ ਯੂਰਪ ਵਿੱਚ ਸਿੱਖੀ ਦੇ ਪ੍ਰਚਾਰ ਨੂੰ ਅੱਗੇ ਵਧਾਇਆ ਜਾਵੇਗਾ।
ਅਮਰੀਕਾ ਦੇ ਵਿੱਚ ਜਿਹੜੀ ਸਾਨੂੰ ਜਗ੍ਹਾ ਅਲਾਟ ਹੋਈ ਸੀ, ਕਿਸੇ ਨੇ ਡੋਨੇਟ ਕੀਤੀ ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਚੜ੍ਹ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਉਸ ਜਗ੍ਹਾ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅਮਰੀਕਾ ਦੇ ਵਿੱਚ, ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੇ ਵਿੱਚ ਇੱਕ ਤੇਰਾਂ ਤੋਂ ਤੇਰਾਂ ਏਕੜ ਤੋਂ ਵੱਧ ਜ਼ਮੀਨ ਦੀ ਮਾਲਕ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੇ ਪੈਰ ਜਿਹੜੇ ਨੇ ਅਮਰੀਕਾ 'ਚ ਲੱਗੇ ਆ। ਉੱਥੇ ਅਸੀਂ ਇੱਕ ਤਾਂ ਮਿਸ਼ਨ ਸਥਾਪਿਤ ਕਰਾਂਗੇ, ਸਿੱਖ ਮਿਸ਼ਨ ਸਥਾਪਿਤ ਕਰਾਂਗੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਿਸ਼ਨ ਹੋਏਗਾ ਔਰ ਇੱਕ ਕਿਸਮ ਦਾ ਉਹ ਐਮਬੈਸੀ ਹੋਏਗੀ ਜਿੱਥੋਂ ਸਾਰੇ ਮੁਲਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋਏਗਾ, ਧਾਰਮਿਕ ਲਿਟਰੇਚਰ ਜਿਹੜੇ ਉਹਨਾਂ ਨੂੰ ਵੰਡੇ ਜਾਣਗੇ।
ਵਿਦੇਸ਼ਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਭੇਜੇ ਜਾਣ ਬਾਰੇ ਪੱਤਰਕਾਰਾਂ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਜਥੇਦਾਰ ਮੱਕੜ ਨੇ ਕਿਹਾ ਹੈ ਕਿ ਵੱਖ-ਵੱਖ ਸਮੇਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਸੈਂਕੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਭੇਜੇ ਜਾਂਦੇ ਨੇ, ਜਿਸ ਉੱਤੇ ਲੱਖਾਂ ਰੁਪਏ ਖਰਚ ਆਉਣ ਤੇ ਵੀ ਸ਼੍ਰੋਮਣੀ ਕਮੇਟੀ ਵੱਲੋਂ ਕਦੇ ਕੋਈ ਭੇਟਾ ਨਹੀਂ ਲਈ ਗਈ।
ਅਸੀਂ ਇਟਲੀ ਦੇ ਵਿੱਚ ਸਾਢੇ ਚਾਰ ਸੌ ਮਹਾਰਾਜ ਦੇ ਸਰੂਪ ਭੇਜੇ ਸੀ। ਪੰਜਾਹ ਲੱਖ ਰੁਪਈਆ ਸਾਡਾ ਉਹਦੇ ਭੇਜਣ ਦੇ ਖਰਚਾ ਆਇਆ ਸੀ, ਲੇਕਿਨ ਅਸੀਂ ਕੋਈ ਪੈਸਾ ਨਹੀਂ ਵਸੂਲਿਆ ਕਿਸੇ ਕੋਲੋਂ। ਮੈਲਬੌਰਨ ਆਸਟ੍ਰੇਲੀਆ ਦੇ ਵਿੱਚ ਅਸੀਂ ਦੋ ਸੌ ਸਰੂਪ ਭੇਜੇ ਆ। ਉਸ ਤੋਂ ਬਾਅਦ ਹੁਣ ਅਜੇ ਮਹੀਨਾ ਨਹੀਂ ਹੋਇਆ, ਅਸੀਂ ਮਲੇਸ਼ੀਆ ਦੇ ਵਿੱਚ ਪੌਣੇ ਦੋ ਸੌ ਸਰੂਪ ਭੇਜੇ, ਇੱਕ ਸੌ ਸੱਤਰ ਸਰੂਪ ਭੇਜੇ ਆ। ਅਸੀਂ ਕੋਈ ਪੈਸਾ ਨਹੀਂ ਚਾਰਜ ਕੀਤਾ। ਹਾਂ, ਅਗਲੇ ਦੀ ਖੁਸ਼ੀ ਹੈ ਜੇ ਉਹ ਸਤਿਗੁਰ ਦਾ ਸਤਿਕਾਰ ਕਰਕੇ ਭੇਟਾ ਦਿੰਦਾ ਜਾਂ ਮੱਥਾ ਟੇਕਦਾ, ਤੇ ਉਹਨੂੰ ਥੋੜ੍ਹਾ ਕੋਈ ਡਿਨਾਈ ਕਰ ਸਕਦਾ। ਉਹ ਵੀ ਤਾਂ ਦਰਸ਼ਨ ਭੇਟਾ ਹੁੰਦੀ ਹੈ, ਦਰਸ਼ਨ ਭੇਟਾ ਵੀ ਤਾਂ ਹੈ ਨਾ ਸਿੱਖੀ ਦੇ ਵਿੱਚ। ਜੇ ਮੁੱਲ ਨਹੀਂ ਲੈਂਦੇ, ਦਰਸ਼ਨ ਭੇਟਾ ਤੇ ਕੋਈ ਦੇਵੇ ਤਾਂ ਲੈ ਸਕਦੇ ਆ ਨਾ।
ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਕਰਵਾਈਆਂ ਜਾਂਦੀਆਂ ਖਾਲਸਾਈ ਖੇਡਾਂ ਇਸ ਵਾਰ ਅਕਤੂਬਰ ਮਹੀਨੇ ਵਿੱਚ ਕਰਵਾਈਆਂ ਜਾਣਗੀਆਂ। ਇਸ ਦਾ ਐਲਾਨ ਵੀ ਮੀਟਿੰਗ ਦੌਰਾਨ SGPC ਦੇ ਪ੍ਰਧਾਨ ਨੇ ਕੀਤਾ।
ਤੇ ਅਕਤੂਬਰ ਦੇ ਵਿੱਚ ਖਾਲਸਾਈ ਖੇਡ ਉਤਸਵ ਜਿਹੜਾ ਹੈ ਅਕਤੂਬਰ ਵਿੱਚ ਮਨਾਉਣ ਦਾ ਫੈਸਲਾ ਕੀਤਾ, ਜਿਹਦੇ ਵਿੱਚ ਸਾਡੇ ਸਾਰੇ ਸਕੂਲ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਤਰ ਪਝੱਤਰ, ਉਹ ਸਾਰੇ ਉਹਦੇ ਸ਼ਮੂਲੀਅਤ ਕਰਨਗੇ।
ਇਸ ਦੌਰਾਨ ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮਾਂ ਦਾ ਛੇ ਫੀਸਦੀ ਤਨਖਾਹ ਭੱਤਾ ਵਧਾ ਦਿੱਤਾ ਗਿਆ ਹੈ ਅਤੇ ਜਿਨ੍ਹਾਂ ਮੁਲਾਜ਼ਮਾਂ ਨੂੰ ਇਹ ਵਧਿਆ ਹੋਇਆ ਭੱਤਾ ਪਹਿਲੀ ਵਾਰ ਮਿਲੇਗਾ, ਉਹ ਸਾਰੇ ਮੁਲਾਜ਼ਮ ਕੈਂਸਰ ਫੰਡ ਵਿੱਚ ਦੇਣਗੇ।
ਪ੍ਰਬੰਧਕ ਕਮੇਟੀ ਦੇ ਦੇ ਵਿੱਚ ਦਫ਼ਤਰ ਵਿੱਚ ਜਿਹੜੇ ਵੀ ਗਰੀਬ ਮਰੀਜ਼ ਆਉਂਦੇ ਆ, ਗਰੀਬ ਗੁਰਬਾ ਲੋਕ ਆਉਂਦੇ ਆ ਇਲਾਜ ਲਈ, ਉਹਨਾਂ ਦੀ ਸਹਾਇਤਾ ਲਈ ਗੁਰੂ ਰਾਮਦਾਸ ਹਸਪਤਾਲ ਨੂੰ ਅਸੀਂ ਦੋ ਕਰੋੜ ਰੁਪਈਆ ਦੇਣਾ ਪ੍ਰਵਾਨ ਕੀਤਾ ਸਾਲਾਨਾ, ਔਰ ਉਹ ਦੋ ਕਰੋੜ ਦੇ ਵਿੱਚੋਂ ਜਿਹੜਾ ਉਹ ਮਰੀਜ਼ਾਂ ਦੀ ਜਿਹੜੀ ਸਹਾਇਤਾ ਅਸੀਂ ਕਰਾਂਗੇ, ਇਹਦੀ ਵੱਧ ਤੋਂ ਵੱਧ ਲਿਮਟ ਦਸ ਹਜ਼ਾਰ ਰੁਪਇਆ ਹੋਏਗੀ।
ਮੀਟਿੰਗ ਦੌਰਾਨ ਪੱਤਰਕਾਰਾਂ ਵੱਲੋਂ ਉਹਨਾਂ ਦੀ ਖਰਾਬ ਸਿਹਤ ਦੇ ਚੱਲਦੇ ਪ੍ਰਧਾਨਗੀ ਦੇ ਅਹੁਦੇ ਤੋਂ ਫਾਰਗ ਕਰਨ ਦੀਆਂ ਕਿਆਸ ਅਰਾਈਆਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਅਜੇ ਤਾਂ ਮੈਂ ਜਵਾਨ ਹਾਂ।
ਜਦੋਂ ਸਾਈਕਲਿੰਗ ਕਰਦੇ ਆ ਮੈਨੂੰ ਸਾਹ ਚੜ੍ਹ ਗਿਆ, ਮੇਰੀ ਧੜਕਣ ਤੇਜ਼ ਹੋ ਗਈ ਤੇ ਮੈਂ ਡਾਕਟਰ ਦੀ ਸਲਾਹ ਲੈ ਲਈ ਵੀ ਬਹੁਤੀ ਧੜਕਣ ਨਾ ਤੇਜ਼ ਹੋਵੇ, ਤੇ ਅੱਧੇ ਘੰਟੇ ਦੇ ਵਿੱਚ ਉਹ ਰਿਵਰਟ ਹੋ ਗਈ ਤੇ ਡਾਕਟਰ ਸਾਹਿਬ ਨੇ ਮੈਨੂੰ ਰੱਖ ਲਿਆ ਉੱਥੇ, ਤੇ ਰੱਖਦਿਆਂ ਰੱਖਦਿਆਂ ਮੈਨੂੰ ਬੁਖਾਰ ਚੜ੍ਹ ਗਿਆ। ਜਾ ਕੇ ਡੀਐਮਸੀ 'ਚ ਪਤਾ ਕਰ ਲਓ, ਰਿਕਾਰਡ ਕਰ ਲਓ ਜਾ ਕੇ, ਮੈਨੂੰ ਵਾਇਰਲ ਹੋਇਆ ਸੀ। ਹੁਣ ਬੁਖਾਰ ਹੋਣਾ ਦਾ ਕਿਸੇ ਦੇ ਵਾਸਤੇ ਗੱਲ ਨਹੀਂ ਨਾ।
ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਮੀਟਿੰਗ ਵਿੱਚ ਕਮੇਟੀ ਦੇ ਕੰਮਾਂ ਕਾਰਾਂ ਅਤੇ ਸਿੱਖਾਂ ਦੇ ਗੰਭੀਰ ਮੁੱਦਿਆਂ ਤੇ ਜਿਸ ਢੰਗ ਨਾਲ ਵਿਚਾਰਾਂ ਕੀਤੀਆਂ ਨੇ, ਉਸ ਤੋਂ ਜ਼ਾਹਰ ਹੋ ਗਿਆ ਹੈ ਕਿ ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਉੱਤੇ ਆਇਆ ਸੰਕਟ ਟਲ ਗਿਆ ਹੈ। ਦੋਰਾਹਾ ਤੋਂ ਰਣਜੋਤ ਸਿੰਘ ਦੇ ਨਾਲ Jarmanjeet Randhawa, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।